ਬਿਆਸ ਦਰਿਆ ਦਾ ਜਿਹੜਾ ਲੈਵਲ ਹੈ ਜਿਹੜਾ ਪਾਣੀ ਦਾ, ਉਹ ਬਹੁਤ ਜਿਹੜਾ ਉੱਪਰ ਹੋ ਚੁੱਕਾ ਹੈ, ਤਾਂ ਲੋਕਾਂ ਦੀ ਜਿਹੜੀਆਂ ਮੁਸ਼ਕਲਾਂ ਵੀ ਵੱਧਦੀਆਂ ਦਿਖਦੀਆਂ ਨੇ। ਕਿ- ਇਹ ਕਿੱਦਾਂ ਮੁਸ਼ਕਲਾਂ ਕਿਵੇਂ ਸਾਹਮਣਾ ਕਰਨਾ ਪੈਂਦਾ ਹੈ? ਕਿਉਂਕਿ
ਪਾਣੀ ਜਿੰਨਾ ਮਰਜ਼ੀ ਅਸੀਂ ਜਾ ਸਕਦੇ ਜਿੱਥੇ ਮਰਜ਼ੀ। ਹਾਂਜੀ ਹਾਂਜੀ, ਅਸੀਂ ਗੋਤਾਖੋਰ ਮਤਲਬ ਕਿੱਥੇ ਵੀ ਜਾ ਸਕਦੇ, ਜਿੰਨਾ ਮਰਜ਼ੀ ਪਾਣੀ ਆ ਜਾਏ ਜੀ।
ਜਿਹੜਾ ਕੋਈ ਡਿੱਗਦਾ ਵਾ, ਕੋਈ ਬਾਜੇ ਜਾਂ ਨਾ ਬਾਜੇ, ਅਸੀਂ ਉਹਨੂੰ ਬਚਾਉਣ ਦੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ। ਅੱਗੇ ਉਹਨੂੰ ਰੱਬ ਰੱਖੇ, ਮਾਲਕ ਦੀ ਹੁੰਦੀ ਆ। ਤੇ ਯਾਨੀ ਕਿ ਸਰਕਾਰ ਜਿਹੜੀ ਆ ਸਾਡੀ ਕੋਈ ਕੋਈ ਸੁਣਾਈ ਨਹੀਂ ਆ, ਕੋਈ ਮੰਗ ਨਹੀਂ ਆ। ਸਾਡੀਆਂ ਵਰਦੀਆਂ ਪਾਟੀਆਂ ਹੋਈਆਂ ਵਾ, ਆ ਵੇਖੋ, ਆ ਕੋਈ ਸਾਡੀ ਸੁਣਾਈ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਵੇਖੋ ਸਾਡੀਆਂ ਵਰਦੀਆਂ ਵੱਲ ਦੇਖਿਆ ਜਾਵੇ, ਕੋਈ ਤਨਖਾਹ ਨਹੀਂ ਜੀ ਸਾਡਾ। ਜੋ ਅਸੀਂ ਇੱਥੋਂ ਲੋਹਾ ਲੱਕੜ ਕੱਢਦੇ ਹਾਂ, ਕੋਈ ਪਲਾਸਟਿਕ ਕੱਢਦੇ ਹਾਂ, ਉਹਦੇ ਨਾਲ ਆਪਣਾ ਕੋਈ ਗੁਜ਼ਾਰਾ ਕਰਦੇ ਹਾਂ, ਰੋਟੀ ਬੱਚਿਆਂ ਨੂੰ ਦਿੰਦੇ, ਖੁਦ ਆਪ ਖਾਂਦੇ ਹਾਂ। ਕੋਈ ਜਿਹਨੇ ਫਸਲ ਲਾਈ ਆ ਉਹਨੂੰ ਯਾਨੀ ਕਿ ਉਹਦੇ ਦੁੱਖ ਦੇ ਨਾਲ ਅਸੀਂ ਵੀ ਸਾਂਝੇ ਆ। ਆ ਬੰਨ ਦੇਖੋ ਕੱਚੇ ਆ, ਇਹ ਬੰਨ ਟੁੱਟ ਗਏ ਆ ਤੇ ਯਾਨੀ ਕਿ ਜਿਹੜੇ ਆ ਤੁਸੀਆਂ ਤਸੀਆਂ ਵਾ, ਸਰਕਾਰ ਕੋਈ ਨਿਗਾਹ ਨਹੀਂ ਕਰਦੀ ਆ। ਵੇਖੋ ਆ ਕੇ ਬੰਨ ਟੁੱਟੇ ਪਏ, ਸਭ ਕੁਝ ਟੁੱਟਿਆ ਪਿਆ।
Living india ਟੀਵੀ ਦੇਖ ਰਹੇ ਤਾਂ ਦਰਸ਼ਕਾਂ ਦਾ ਸਵਾਗਤ ਹੈ। ਤਾਂ ਮੈਂ ਇਸ ਟਾਈਮ ਮੌਜੂਦ ਹਾਂ ਬਿਆਸ ਦਰਿਆ ਦੇ ਉੱਤੇ, ਜਿੱਥੇ ਕਿ ਪਹਾੜੀ ਤੇ ਮੈਦਾਨੀ ਇਲਾਕਿਆਂ ਦੇ ਵਿੱਚ ਮੌਨਸੂਨ ਨੇ ਦਸਤਕ ਦਿੱਤੀ ਹੈ, ਤੇ ਉਸ ਦੇ ਵਿੱਚ ਜਿਹੜਾ ਹੈ ਪਹਾੜੀ ਤੇ ਜਿਹੜਾ ਮੈਦਾਨੀ ਇਲਾਕਿਆਂ ਦੇ ਵਿੱਚ ਜਿਹੜਾ ਹੈ ਪਾਣੀ ਜਿਹੜਾ ਹੈ ਲਗਾਤਾਰ ਉਹ ਆ ਰਿਹਾ ਹੈ। ਤਾਂ ਜਿੱਥੇ ਕਿ ਗੱਲ ਕਰਦੇ ਹਾਂ ਬ- ਲਗਾਤਾਰ ਜਿਹੜੀ ਬਾਰਿਸ਼ ਵੀ ਜਿਹੜੀ ਉਹ ਵੀ ਆ ਰਹੀ ਹੈ, ਤਾਂ ਜਿਹੜਾ ਇੱਥੇ ਬਿਆਸ ਦਰਿਆ ਦਾ ਜਿਹੜਾ ਲੈਵਲ ਹੈ ਜਿਹੜਾ ਪਾਣੀ ਦਾ, ਉਹ ਬਹੁਤ ਜਿਹੜਾ ਉੱਪਰ ਹੋ ਚੁੱਕਾ ਹੈ, ਤਾਂ ਲੋਕਾਂ ਦੀ ਜਿਹੜੀਆਂ ਮੁਸ਼ਕਲਾਂ ਵੀ ਵੱਧਦੀਆਂ ਦਿਖਦੀਆਂ ਨੇ, ਕਿਉਂਕਿ ਲੋਕ ਜਿਹੜੇ ਨੇ ਇੱਥੇ ਦਰਿਆ ਤੋਂ ਕਿਤੇ ਨਾ ਕਿਤੇ ਪੈਸਾ ਵੀ ਜਿਹੜਾ ਉਹ ਕਮਾਉਂਦੇ ਨੇ, ਕਿਉਂਕਿ ਆਪਣੇ ਘਰ ਦਾ ਜਿਹੜਾ ਪਾਲਣ ਪੋਸ਼ਣ ਵੀ ਕਰਦੇ ਨੇ। ਉਹ ਹਨ ਗੋਤਾਖੋਰ। ਸਾਡੇ ਵਿੱਚ ਗੋਤਾਖੋਰ ਲੋਕ ਜਿਹੜੇ ਨੇ ਉਹ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜਾ ਗੋਤਾਖੋਰੀ ਦਾ ਕੰਮ ਹੈ, ਇਹ ਕਿਵੇਂ ਦਾ ਬੜਾ ਵੱਡਾ ਕੰਮ ਹੈ, ਮੁਸ਼ਕਲਾਂ ਜਿਹੜੀਆਂ ਉਹ ਤੁਹਾਨੂੰ ਝੇਲਣੀਆਂ ਪੈਂਦੀਆਂ ਨੇ, ਮੁਸ਼ਕਲਾਂ ਜਿਹੜੀਆਂ ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਜਿਹੜੀਆਂ ਆਉਂਦੀਆਂ ਨੇ,
ਬਹੁਤ ਵੱਡਾ ਜਿਹੜਾ ਬਹੁਤ ਮੁਸ਼ਕਿਲ ਕਰਨਾ ਪੜਦਾ ਜੀ।
ਕਿ- ਇਹ ਕਿੱਦਾਂ ਮੁਸ਼ਕਲਾਂ ਕਿਵੇਂ ਸਾਹਮਣਾ ਕਰਨਾ ਪੈਂਦਾ ਹੈ? ਕਿਉਂਕਿ
ਇਹਨਾਂ ਸਾਹਮਣੇ ਪਾਣੀ ਜਿੰਨਾ ਮਰਜ਼ੀ ਅਸੀਂ ਜਾ ਸਕਦੇ ਜਿੱਥੇ ਮਰਜ਼ੀ। ਹਾਂਜੀ ਹਾਂਜੀ, ਅਸੀਂ ਗੋਤਾਖੋਰ ਮਤਲਬ ਕਿੱਥੇ ਵੀ ਜਾ ਸਕਦੇ, ਜਿੰਨਾ ਮਰਜ਼ੀ ਪਾਣੀ ਆ ਜਾਏ ਜੀ।
ਕੀ ਸੇਫਟੀ ਦੇ ਕੀ ਪ੍ਰਬੰਧ ਹੁੰਦੇ ਨੇ?
ਸੇਫਟੀ ਬਸ ਆਪਣੇ ਪਾਸ ਹੈ ਬੇੜੀ ਹੈ, ਬਾਕੀ ਸਿਲੰਡਰ ਹੈ, ਜਾਨੀ ਕਿਸੇ ਸਾਥ ਜਾਂਦੇ ਆਪਾਂ ਜੀ। ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਕਾਲਾ ਜੀ।
ਕਿੰਨੇ ਕੁ ਸਮੇਂ ਤੋਂ ਜਿਹੜਾ ਕੰਮ ਕਰ ਰਹੇ ਹੋ?
ਇਹ ਪੱਚੀ ਤੀਹ ਸਾਲ ਹੋ ਗਏ ਜੀ ਸਾਨੂੰ ਇੱਥੇ।
ਕਿਵੇਂ ਜਿਹੜੀ ਤੁਸੀਂ ਲੋਕਾਂ ਦੀਆਂ ਜਾਨਾਂ ਵੀ ਬਚਾਉਂਦੇ ਹੋ ਆਪਣੀਆਂ ਜਾਨਾਂ ਤੇ ਖੇਡ ਕੇ, ਕੀ ਲੱਗਦਾ ਹੈ ਕਿ ਜਿਹੜਾ ਇਹ ਸਭ ਤੋਂ ਵੱਡਾ ਜਿਹੜਾ ਕਠਿਨ ਕੰਮ ਹੈ?
ਇਹ ਹੁਣ ਕੀ ਕਰ ਸਕਦੇ ਜੀ ਮਹਾਰਾਜ, ਇੱਥੇ ਅਸੀਂ ਰਹਿੰਦੇ ਹਾਂ ਤੇ ਫਿਰ ਉਹਨੇ ਸਾਨੂੰ ਕਰਮ ਕਰਨਾ ਪੈਣਾ ਵਾ। ਜਿਹੜਾ ਕੋਈ ਡਿੱਗਦਾ ਵਾ, ਕੋਈ ਬਾਜੇ ਜਾਂ ਨਾ ਬਾਜੇ, ਅਸੀਂ ਉਹਨੂੰ ਬਚਾਉਣ ਦੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ। ਅੱਗੇ ਉਹਨੂੰ ਰੱਬ ਰੱਖੇ, ਮਾਲਕ ਦੀ ਹੁੰਦੀ ਆ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਉਹਨਾਂ ਨੂੰ ਬਚਾਉਣ ਦੀ, ਵੀ ਜੇ ਕੋਈ ਜਿੰਦੇ ਵੀ ਬਚਾਏ ਆ ਤੇ ਕਈ ਮੁੱਕ ਵੀ ਗਏ ਆ, ਤੇ ਆਪਣੇ ਵੱਲੋਂ ਅਸੀਂ ਆਪਣੀ ਕੋਸ਼ਿਸ਼ ਜਾਰੀ ਰੱਖਦੇ ਹਾਂ।
ਕਿਵੇਂ ਸੇਫਟੀ ਕਿਵੇਂ ਜਿਹੜੀ ਹੁੰਦੀ ਹੈ, ਸੇਫਟੀ ਵਾਸਤੇ ਕੀ ਕੀ ਯੂਜ਼ ਕਰਦੇ ਹੋ?
ਸੇਫਟੀ ਵਾਸਤੇ ਇੱਕ ਹੁੰਦੀ ਸਾਡੇ ਕੋਲ ਵਰਦੀ ਹੁੰਦੀ ਆ, ਇਹ ਸਿਲੰਡਰ ਹੁੰਦਾ ਵਾ, ਅਤੇ ਵੱਧ ਤੋਂ ਵੱਧ ਜਦੋਂ ਸਾਨੂੰ ਯਾਨੀ ਕਿ ਐਮਰਜੈਂਸੀ ਜਾਣਾ ਪੈਂਦਾ, ਉਦੋਂ ਕੋਈ ਵਰਦੀ ਵੀ ਨਹੀਂ ਪਾਉਣੀ ਪੈਂਦੀ, ਇਸ ਤਰ੍ਹਾਂ ਹੀ ਛਾਲ ਮਾਰਨੀ ਪੈਂਦੀ ਸਾਨੂੰ, ਕੱਪੜਿਆਂ ਸਮੇਤ ਕਿਸੇ ਟਾਈਮ ਵੜਨਾ ਪੈਂਦਾ ਵਾ। ਅਸੀਂ ਆਪਣੀ ਜਾਨ 'ਤੇ ਖੇਡ ਕੇ ਯਾਨੀ ਕਿ ਅਸੀਂ ਆਪਣਾ ਜਾਨ ਬਚਾਉਂਦੇ ਹਾਂ ਲੋਕਾਂ ਦੀ। ਅਤੇ ਯਾਨੀ ਕਿ ਸਰਕਾਰ ਜਿਹੜੀ ਆ ਸਾਡੀ ਕੋਈ ਕੋਈ ਸੁਣਾਈ ਨਹੀਂ ਆ, ਕੋਈ ਮੰਗ ਨਹੀਂ ਆ। ਸਾਡੀਆਂ ਵਰਦੀਆਂ ਪਾਟੀਆਂ ਹੋਈਆਂ ਵਾ, ਆ ਵੇਖੋ, ਆ ਕੋਈ ਸਾਡੀ ਸੁਣਾਈ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਵੇਖੋ ਸਾਡੀਆਂ ਵਰਦੀਆਂ ਵੱਲ ਦੇਖਿਆ ਜਾਵੇ, ਆ ਪਾਟੀਆਂ ਵਰਦੀਆਂ ਦੇ ਨਾਲ ਸਾਡੇ ਕੱਚ ਵੱਜ ਜਾਂਦੇ ਆ, ਲੋਹਾ ਵੱਜ ਜਾਂਦਾ, ਸਰੀਆ ਫਿਰ ਜਾਂਦਾ। ਅਸੀਂ ਆਪਣੀ ਜਾਨ 'ਤੇ ਖੇਡ ਕੇ ਜ਼ਖਮ ਕਰਵਾ ਕੇ ਵੀ ਲੋਕਾਂ ਦੀ ਸੇਵਾ ਕਰਨ ਦੇ ਹਾਂ।
ਕੀ ਲੱਗਦਾ ਹੈ ਕਿ ਜਿਹੜਾ ਤੁਸੀਂ ਆਪਣੀ ਜਾਨ ਤੇ ਖੇਡ ਕੇ ਲੋਕਾਂ ਦੀ ਸੇਵਾ ਕਰਦੇ ਹੋ ਤਾਂ ਸਰਕਾਰ ਵੱਲੋਂ ਜਾਂ ਕਿਤੇ ਤੁਹਾਡੀ ਤਨਖਾਹ?
ਕੋਈ ਤਨਖਾਹ ਨਹੀਂ ਜੀ ਸਾਡਾ। ਜੋ ਅਸੀਂ ਇੱਥੋਂ ਲੋਹਾ ਲੱਕੜ ਕੱਢਦੇ ਹਾਂ, ਕੋਈ ਪਲਾਸਟਿਕ ਕੱਢਦੇ ਹਾਂ, ਉਹਦੇ ਨਾਲ ਆਪਣਾ ਕੋਈ ਗੁਜ਼ਾਰਾ ਕਰਦੇ ਹਾਂ, ਰੋਟੀ ਬੱਚਿਆਂ ਨੂੰ ਦਿੰਦੇ, ਖੁਦ ਆਪ ਖਾਂਦੇ ਹਾਂ। ਅਤੇ ਸਾਨੂੰ ਬਹੁਤ ਯਾਨੀ ਕਿ ਔਖੀ ਆ ਘੜੀ ਜਿਹੜੀ ਕੱਢਣ ਦੇ ਇੱਥੇ।
ਜਿਵੇਂ ਕਿ ਅੱਗੇ ਨੂੰ ਜਿਵੇਂ ਕਿ ਦਿਖ ਰਿਹਾ ਕਿ ਹੁਣ ਇਸ ਟਾਈਮ ਪਾਣੀ ਜਿਹੜਾ ਇਸ ਦਾ ਵਹਾਅ ਜਿਹੜਾ ਪੂਰਾ ਤੇਜ਼ ਹੋਇਆ ਪਿਆ ਹੈ ਤੇ ਆਸੇ-ਪਾਸੇ ਦੇ ਜਿਹੜੇ ਬੰਨ ਵੀ ਕੱਚੇ ਹੋਏ ਨੇ ਤਾਂ ਬੰਨ ਵੀ ਜਿਹੜੇ ਟੁੱਟਦੇ ਜਾ ਰਹੇ ਨੇ।
ਹਾਂਜੀ
ਕੀ ਲੱਗਦਾ ਹੈ ਕਿ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਬੰਨ ਟੁੱਟਣ ਦੇ ਕਾਰਨ ਪਾਣੀ ਜਿਹੜਾ ਇਸ ਦਾ ਖੇਤਰ ਜਿਹੜਾ ਵੱਧ ਜਾਂਦਾ ਹੈ ਤਾਂ ਮੁਸ਼ਕਲਾਂ ਜਿਹੜੀਆਂ ਵੱਧ ਜਾਂਦੀਆਂ ਨੇ?
ਹਾਂਜੀ ਹਾਂਜੀ ਮੁਸ਼ਕਲਾਂ ਵੱਧ ਜਾਂਦੀਆਂ ਜੀ। ਜੋ ਫਸਲ ਖਲਿਆਣ ਆ, ਸਭ ਕੁਛ ਰੁੜ ਜਾਣਾ ਵਾ। ਜੋ ਜੱਟ ਜ਼ਿਮੀਂਦਾਰ ਆ ਉਹ ਵੀ ਦੁਖੀ ਆ, ਅਸੀਂ ਵੀ ਉਹਨਾਂ ਦੇ ਨਾਲ ਦੁਖੀ ਆ, ਕਿਉਂ ਵੀ ਭੈਣ ਭਰਾਵਾਂ ਨੂੰ ਦੁੱਖ ਆਉਣਾ ਅਤੇ ਸਾਨੂੰ ਵੀ ਦੁੱਖ ਆਉਣਾ ਹੀ ਆਉਣਾ ਵਾ। ਕੋਈ ਜਿਹਨੇ ਫਸਲ ਲਾਈ ਆ ਉਹਨੂੰ ਯਾਨੀ ਕਿ ਉਹਦੇ ਦੁੱਖ ਦੇ ਨਾਲ ਅਸੀਂ ਵੀ ਸਾਂਝੇ ਆ। ਆ ਬੰਨ ਦੇਖੋ ਕੱਚੇ ਆ, ਇਹ ਬੰਨ ਟੁੱਟ ਗਏ ਆ ਅਤੇ ਯਾਨੀ ਕਿ ਜਿਹੜੇ ਆ ਤੁੱਸੀਆਂ ਤੱਸੀਆਂ ਵਾ, ਸਰਕਾਰ ਕੋਈ ਨਿਗਾਹ ਨਹੀਂ ਕਰਦੀ ਆ। ਵੇਖੋ ਆ ਕੇ ਬੰਨ ਟੁੱਟੇ ਪਏ, ਸਭ ਕੁਝ ਟੁੱਟਿਆ ਪਿਆ। ਅਤੇ ਅਸੀਂ ਹੁਣ ਕੀ ਕਰ ਸਕਦੇ ਹਾਂ? ਜਿੰਨੇ ਜੋਗੇ ਹੈਗੇ ਉਨੀ ਕੁ ਅਸੀਂ ਸਰਕਾਰ ਵੱਲੋਂ ਜਾਂ ਜਨਤਾ ਦੀ ਅਸੀਂ ਮਦਦ ਕਰੀ ਜਾਂਦੇ ਹਾਂ ਜੀ।
ਇਹ ਜਿਹੜਾ ਸਿਲੰਡਰ ਹੈ ਜਿਹੜਾ ਇਹ ਕਿੰਨੇ ਕਿਲੋ ਦਾ ਜਿਹੜਾ ਲਾ ਕੇ ਤੁਸੀਂ ਜਾਂਦੇ ਹੋ?
ਅਤੇ ਇਹ ਆ ਜੀ ਪੰਦਰਾਂ ਕਿੱਲੋ ਦਾ ਸਿਲੰਡਰ ਆ,
ਇਹ ਇਹਦਾ ਇਹਦਾ ਜਿਹੜਾ ਭਾਰ,
ਫੁੱਲ ਭਰਿਆ ਹੁੰਦਾ ਜਦੋਂ ਪੰਦਰਾਂ ਕਿੱਲੋ ਦਾ ਹੁੰਦਾ। ਉੱਦਾਂ ਇਸ ਟਾਈਮ ਇਹ ਘੱਟ ਵਾ, ਇਸ ਟਾਈਮ ਬਾਰਾਂ ਤੇਰਾਂ ਕਿੱਲੋ ਆ ਵਜਨ ਇਹਦਾ, ਉੱਦਾਂ ਪੰਦਰਾਂ ਕਿੱਲੋ ਹੋ ਜਾਂਦਾ ਜੀ ਇਹ।
ਇਹ ਮੁਸ਼ਕਲ ਵੱਧ ਨਹੀਂ ਜਾਂਦੀ ਜੇਕਰ ਪਾਣੀ ਦੇ ਵਿੱਚ ਜਦੋਂ ਜਾਂਦੇ ਆ ਤਾਂ ਭਾਰ ਜਿਹੜਾ ਹੋਰ ਵੱਧ ਜਾਂਦਾ ਹੈ?
ਨਹੀਂ ਨਹੀਂ ਜੀ, ਇਹ ਸਾਨੂੰ ਚੁੱਕਦਾ ਜੀ ਤਾਂ ਨੂੰ।
ਕਿ ਪਾਣੀ ਦੀ ਡੂੰਘਾਈ ਜਿਹੜੀ ਕਿੰਨੀ ਕੁ ਹੁੰਦੀ ਹੈ?
ਇਹ ਸੱਠ ਸੱਤਰ ਫੁੱਟ ਤੱਕ ਆ ਜੀ।
ਇਸ ਦੇ ਨਾਲ ਜਿਹੜਾ ਖਤਰਾ ਜਿਹੜਾ ਹੈ ਬਹੁਤ ਵੱਡਾ ਹੈ, ਕਿਉਂਕਿ ਸੱਠ ਸੱਤਰ ਕਿਲੋ ਸੱਠ ਸੱਤਰ ਜਿਹੜਾ ਫੁੱਟ ਤੇ ਜਿਹੜਾ ਥੱਲੇ ਜਾਣਾ ਹੁੰਦਾ ਹੈ ਤਾਂ ਪੰਜਾਹ ਕਿਲੋ ਦਾ ਜਿਹੜਾ ਸਿਲੰਡਰ ਵੀ ਜਿਹੜਾ ਬਣ ਜਾਂਦਾ ਤੁਹਾਡਾ ਗੈਸ ਪਾ ਕੇ, ਤਾਂ ਇਹ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਹੋਰ ਵੱਧ ਜਾਂਦੀਆਂ ਨੇ।
ਹਾਂਜੀ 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 ਉਹ ਬਹੁਤ ਜ਼ਿਆਦੀਆਂ ਵੱਧ ਜਾਂਦੀਆਂ। ਕੀ ਕਰੀਏ ਜੀ, ਢਿੱਡ ਲੱਗਿਆ ਵਾ, ਢਿੱਡ ਬਦਲੇ ਕਰਨਾ ਪੈਂਦਾ ਵਾ। ਅਤੇ ਅਸੀਂ ਕੀ ਕਰ ਸਕਦੇ, ਆਪਣੇ ਬੱਚਿਆਂ ਦੇ ਪਰਿਵਾਰ ਲਈ ਕਰਨਾ ਪੈਂਦਾ ਸਾਨੂੰ। ਅਸੀਂ ਮਿਹਨਤ ਕਰਦੇ ਪਏ ਇੱਥੇ, ਅਤੇ ਜੇ ਕੋਈ ਭੈਣ ਭਰਾ ਜਾਂ ਕੋਈ ਦਾ ਨੁਕਸਾਨ ਹੁੰਦਾ ਵਾ, ਅਤੇ ਜੇ ਕੋਈ ਲਾਸ਼ ਆ, ਜੇ ਕੋਈ ਡਿੱਗਿਆ ਵਾ, ਉਹਨੂੰ ਸਾਨੂੰ ਕੱਢਣਾ ਪੈਂਦਾ ਵਾ, ਮਜਬੂਰੀ ਤੌਰ ਕੱਢਣਾ ਪੈਂਦਾ, ਕਿਉਂ ਅਸੀਂ ਇੱਥੇ ਰਹਿੰਦੇ ਹਾਂ ਅਤੇ ਅਸੀਂ ਯਾਨੀ ਕਿ ਦੇਖਣਾ ਵਾ, ਅਤੇ ਸਾਡਾ ਫਰਜ਼ ਵੀ ਬਣਦਾ ਵਾ ਜਨਤਾ ਦੀ ਸੇਵਾ ਕਰਨ ਦਾ, ਅਤੇ ਅਸੀਂ ਵੱਧ ਤੋਂ ਵੱਧ ਸੇਵਾ ਕਰਨ ਦੇ ਹਾਂ। ਅਤੇ ਸਾਡੀ ਯਾਨੀ ਕਿ ਕੋਈ ਸੁਣਾਈ ਨਹੀਂ ਹੈਗੀ ਜੀ। ਕੋਈ ਮੰਗ ਸਾਡੀ ਵੀ ਦੇਖੋ, ਸਾਨੂੰ ਵੀ ਢਿੱਡ ਲੱਗਿਆ, ਅਸੀਂ ਵੀ ਬੱਚੇ ਪਰਿਵਾਰ ਵਾਲੇ ਹਾਂ, ਸਾਡਾ ਵੀ ਢਿੱਡ ਲੱਗਿਆ, ਬੱਚੇ ਆ, ਤੇ ਸਾਡੀ ਕੋਈ ਮਦਦ ਕੀਤੀ ਜਾਵੇ, ਕੋਈ ਤਨਖਾਹ ਜਾਂ ਕੁਛ ਸਾਨੂੰ ਦਿੱਤਾ ਜਾਵੇ, ਕੋਈ ਸਾਡੀ ਮਦਦ ਕੀਤੀ ਜਾਵੇ।
ਕੀ ਕੀ ਮੰਗ ਹੈ ਇਸ ਟਾਈਮ?
ਅਸੀਂ ਬੱਚੇ ਆਪਣੇ ਪਾਲਣ ਡੇ ਆ ਤੇ ਬੜੇ ਔਖੀ ਘੜੀ 'ਚ ਟਾਈਮ ਪਾਸ ਕਰਨ ਡੇ ਆ।
ਜੀ ਬਿਲਕੁਲ, ਇਹ ਸਨ ਗੋਤਾਖੋਰ ਜਿਨ੍ਹਾਂ ਦੀਆਂ ਮੁਸ਼ਕਲਾਂ ਜਿਹੜੀਆਂ ਵੱਧਦੀਆਂ ਦਿਖ ਰਹੀਆਂ, ਕਿ ਜਿਨ੍ਹਾਂ ਨੇ ਦੱਸਿਆ ਕਿ ਅਸੀਂ ਸਿਲੰਡਰ ਜਿਹੜਾ ਹੈ ਪੰਦਰਾਂ ਕਿਲੋ ਤਾਂ ਇਸ ਦਾ ਭਾਰ ਹੈ, ਜੇਕਰ ਇਸ ਦੇ ਵਿੱਚ ਗੈਸ ਹੋਰ ਪੈ ਜਾਂਦੀ ਹੈ ਤਾਂ ਪੰਜਾਹ ਕਿਲੋ ਦੇ ਬਰਾਬਰ ਜਿਹੜਾ ਹੋ ਜਾਂਦਾ। ਇਸ ਦੇ ਨਾਲ ਹੋਰ ਵੀ ਜਿਹੜਾ ਬੈਲਟਾਂ ਜਿਹੜੀਆਂ ਲੱਗੀਆਂ ਹੋਈਆਂ, ਬੈਲਟਾਂ ਦਾ ਤਕਰੀਬਨ ਤੇ ਤਕਰੀਬਨ ਜਿਹੜਾ ਭਾਰ ਪੰਦਰਾਂ ਵੀਹ ਕਿਲੋ ਤੁਸੀਂ ਦੱਸਿਆ ਹੈ, ਉਸ ਨੂੰ ਲੈ ਕੇ ਜਿਹੜਾ ਇਹ ਥੱਲੇ ਜਾਂਦੇ ਨੇ ਸੱਠ ਸੱਤਰ ਜਿਹੜੀ ਉਸ ਦੀ ਫੁੱਟ ਦੀ ਡੂੰਘਾਈ ਹੈ ਉਸ ਦੇ ਵਿੱਚ।
ਹਾਂਜੀ।
ਤਾਂ ਪਾਣੀ ਦਾ ਜਿਹੜਾ ਵਹਾਅ ਹੈ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਜਿਹੜੀਆਂ ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਾਣੀ ਜਿਹੜਾ ਹੈ ਪੂਰਾ ਉੱਪਰ ਵੱਲ ਜਿਹੜਾ ਇਹ ਵਾਧਾ ਜਿਹੜਾ ਨਜ਼ਰ ਆ ਰਿਹਾ ਹੈ। ਤਾਂ ਜਿਹੜੀਆਂ ਇਹ ਕਿਸ਼ਤੀਆਂ ਲੱਗੀਆਂ ਹੋਈਆਂ ਨੇ, ਜਿਹੜੇ ਬੋਟ ਲੱਗੇ ਹੋਏ ਨੇ, ਇਸ ਨੂੰ ਜਿਹੜਾ ਹੈ ਚਲਾਉਣ ਦੀ ਵਿੱਚ ਵੀ ਜਿਹੜੀ ਮੁਸ਼ਕਲ ਆ ਰਹੀ ਹੈ, ਕਿਉਂਕਿ ਇਸ ਦੇ ਨਾਲ ਜਿਹੜੀ ਸਪੋਰਟ ਹੁੰਦੀ ਹੈ ਉਹ ਵੀਹ ਪੱਚੀ ਫੁੱਟ ਦੀ ਹੀ ਰਹਿ ਜਾਂਦੀ ਹੈ। ਤਾਂ ਲੋਕ ਜਿਹੜੇ ਨੇ ਗੋਤਾਖੋਰ ਸਾਡੇ ਵਿੱਚ ਮੌਜੂਦ ਨੇ, ਉਹਨਾਂ ਨੇ ਆਪਣੀਆਂ ਵੱਧਦੀਆਂ ਮੁਸ਼ਕਲਾਂ ਜਿਹੜੀਆਂ ਉਹ ਦੱਸੀਆਂ ਹੋਈਆਂ ਨੇ, ਕਿਉਂਕਿ ਉਹਨਾਂ ਦੇ ਕਹਿਣਾ ਸੇਫਟੀ ਦੇ ਪ੍ਰਬੰਧ ਵੀ ਜਿਹੜੇ ਨੇ ਉਹ ਵੀ ਜਿਹੜੇ ਜਿਹੜੇ ਸੁਚੱਜੇ ਨਹੀਂ ਨੇ। ਤਾਂ ਲੋਕ ਜਿਹੜੇ ਨੇ ਇਸ ਚੀਜ਼ ਤੋਂ ਪੀੜਤ ਨੇ, ਕਿਉਂਕਿ ਦੂਸਰੀ ਸਾਈਡ ਤੇ ਜਿਹੜਾ ਹੈ ਬੰਨ ਜਿਹੜਾ ਟੁੱਟਦਾ ਵੀ ਦਿਖਾਈ ਜਿਹੜਾ ਜੇ ਦੇ ਰਿਹਾ, ਕਿਉਂਕਿ ਤੁਸੀਂ ਜਿਹੜੀ ਹੈ ਜਿਹੜਾ ਬੰਨ ਲੱਗਾ ਹੋਇਆ ਉਹ ਵੀ ਜਿਹੜਾ ਹੈ ਟੁੱਟਦਾ ਜਾ ਰਿਹਾ, ਕਿਉਂਕਿ ਪਹਾੜੀ ਤੇ ਮੈਦਾਨੀ ਇਲਾਕਿਆਂ ਦੇ ਵਿੱਚ ਜਿਹੜਾ ਹੈ ਬਾਰਿਸ਼ ਜਿਹੜੀ ਹੈ ਲਗਾਤਾਰ ਹੋ ਰਹੀ ਹੈ। ਤਾਂ ਉਸ ਦੇ ਨਾਲ ਜਿਹੜਾ ਹੈ ਮੁਸ਼ਕਲਾਂ ਜਿਹੜੀਆਂ ਲੋਕਾਂ ਦੀਆਂ ਜਿਹੜੀਆਂ ਵੱਧਦੀਆਂ ਦਿਖਦੀਆਂ ਰਹੇ, ਔਰ ਗੋਤਾਖੋਰ ਜਿਹੜੇ ਕਹਿ ਰਹੇ ਨੇ ਕਿ ਸਾਨੂੰ ਜਿਹੜਾ ਇਸ ਚੀਜ਼ ਦੇ ਨਾਲ ਜਿਹੜਾ ਮੁਸ਼ਕਲਾਂ ਦੇ ਨਾਲ ਜਿਹੜਾ ਦਿਨ ਬ ਦਿਨ ਜਿਹੜਾ ਖੇਡਣਾ ਪੈਂਦਾ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।